ਤੂੜੀ ਪਾ ਦਿੰਦੇ ਆ, ਉਹ ਖਾ ਲੈਂਦੀਆਂ ਨੇ ਭੁੱਖੀਆਂ ਮਰਦੀਆਂ ਵਿਚਾਰੀਆਂ।
ਅੱਛਾ।
ਹਾਂ, ਹੋਰ ਕੁਛ।
ਕੱਲੀ ਸੁੱਕੀ ਤੂੜੀ ਚੱਲੀ ਜਾਂਦੀ ਹੈ?
ਸੁੱਕੀ ਤੂੜੀ ਚੱਲਦੀ ਹੈਗੀ। ਪੁੱਠਾ ਵੀ ਬੋਲਦੇ ਨੇ।
ਅੱਛਾ ਜੀ।
ਬਹੁਤ ਜ਼ਿਆਦਾ ਬੋਲਦੇ ਨੇ।
ਜਿਹਨੇ ਨਹੀਂ ਪਾਉਣੀ ਨਾ ਪਾਓ, ਪੁੱਠਾ ਬੋਲਣ ਦਾ ਤਾਂ ਹੱਕ ਨਹੀਂ ਨਾ। ਲਓ ਵੀ ਭਰਾਵੋ, ਢੇਪੀ ਗਊਸ਼ਾਲਾ ਤੋਂ ਆਪਣੇ ਪਿੰਡ ਦੀ ਹੀਰੋਂ ਕਲਾਂ ਦੀ ਸੰਗਤ ਜਿਹੜੀ ਕਣਕ ਕਹਿੰਦੇ ਨੇ ਇਕੱਠੀ ਕਰਕੇ ਲੈ ਕੇ ਜਾ ਰਹੇ ਨੇ ਹਨਾ। ਮੇਨ ਅਪੀਲ ਹੈ ਜਿਹੜੀ ਹਨਾ, ਜਿਵੇਂ ਬਾਈ ਹੋਰੀ ਕਣਕ ਇਕੱਠੀ ਕਰ ਰਹੇ ਨੇ ਆ ਗੱਟਿਆਂ ਦੇ ਵਿੱਚ ਹਨਾ, ਥੋੜੀ ਥੋੜੀ ਕਣਕ ਘਰ ਦੇ ਵਿੱਚੋਂ, ਮੈਨੂੰ ਲੱਗਦਾ 10 ਘਰਾਂ ਦੇ ਵਿੱਚੋਂ ਇੱਕ ਬੋਰੀ ਭਰਦੀ ਹੋਣੀ, ਮੈਨੂੰ ਲੱਗਦਾ ਪਸੇਰੀ ਪਸੇਰੀ ਕਣਕ ਵੀ ਨਹੀਂ ਪਾਉਂਦਾ ਕੋਈ ਹਨਾ। ਠੀਕ ਹੈ। ਜਿਹੜੀ ਗਊਸ਼ਾਲਾ ਦਾ ਪ੍ਰਬੰਧ ਕਿਵੇਂ ਚੱਲ ਰਿਹਾ ਬਾਈ, ਤੁਸੀਂ ਦੱਸ ਰਹੇ ਸੀ?
ਗਊਸ਼ਾਲਾ ਪ੍ਰਬੰਧ ਕੋਈ ਨਹੀਂ ਹੈਗਾ, ਉੱਥੇ ਕੋਈ ਆਮਦਨ ਨਹੀਂ ਹੈਗੀ।
ਅੱਛਾ।
ਕੁਛ ਨਹੀਂ ਹੈਗਾ ਉੱਥੇ।
ਠੀਕ ਹੈ।
ਬਸ ਐਵੇਂ ਹੀ ਚੱਲਦਾ ਗਾ, ਗਊਆਂ ਨੂੰ ਤੂੜੀ ਪਾ ਦਿੰਦੇ ਆ, ਉਹ ਖਾ ਲੈਂਦੀਆਂ ਨੇ ਭੁੱਖੀਆਂ ਮਰਦੀਆਂ ਵਿਚਾਰੀਆਂ।
ਅੱਛਾ।
ਹਾਂ, ਹੋਰ ਕੁਛ।
ਕੱਲੀ ਸੁੱਕੀ ਤੂੜੀ ਚੱਲੀ ਜਾਂਦੀ ਹੈ?
ਸੁੱਕੀ ਤੂੜੀ ਚੱਲਦੀ ਹੈਗੀ ਹੁਣ।
ਠੀਕ ਹੈ।
ਜਦੋਂ ਮਰਜ਼ੀ ਕੋਈ ਜਾ ਕੇ ਦੇਖ ਸਕਦਾ ਉੱਥੇ।
ਅੱਛਾ।
ਹਾਂ, ਕੋਈ ਆਮਦਨ ਨਹੀਂ ਹੈਗੀ।
ਕੋਈ ਆਮਦਨੀ ਦਾ ਸਾਧਨ ਨਹੀਂ ਹੈਗਾ। ਤੇ ਤੁਸੀਂ ਬਾਬਾ ਜੀ, ਤੁਸੀਂ ਸੇਵਾ ਸਾਰੇ ਉੱਥੇ ਗਊਸ਼ਾਲਾ 'ਚ ਹੀ ਸੇਵਾ ਕਰ ਰਹੇ ਹੋ? ਠੀਕ ਹੈ, ਠੀਕ ਹੈ। ਸੋ ਭਰਾਵੋ, ਮੇਨ ਗੱਲ ਤਾਂ ਇਹ ਹੈ ਨਾ ਵੀ ਇਹਨਾਂ ਬੰਦਿਆਂ ਨੇ ਕਿਹੜਾ ਕੋਈ ਤਨਖਾਹ ਲੈਣੀ ਹੈ। ਜਿਹੜੇ ਬੰਦੇ ਇਕੱਠੇ ਕਰਦੇ ਫਿਰਦੇ ਨੇ, ਗਊਆਂ ਦੀ ਸੇਵਾ ਵਾਸਤੇ ਇਕੱਠੇ ਕਰਦੇ ਫਿਰਦੇ ਨੇ, ਆਪਣੇ ਪਿੰਡ ਦੀ ਭਲਾਈ ਵਾਸਤੇ ਇਕੱਠੇ ਕਰਦੇ ਫਿਰਦੇ ਨੇ। ਜੇ ਹੁਣ ਗਊਆਂ ਇੱਥੇ ਸੜਕਾਂ ਤੇ ਆਮ ਫਿਰਦੀਆਂ ਹੋਣਗੀਆਂ ਤਾਂ ਇੱਕ ਦੂਸਰੇ ਦੇ ਵਿੱਚ ਵੱਜਣਗੀਆਂ, ਮੋਟਰਸਾਈਕਲਾਂ ਦਾ ਨੁਕਸਾਨ ਹੋਊਗਾ। ਰਹੇ ਸੀ ਤੁਸੀਂ ਬਾਈ?
ਜਿਵੇਂ ਕਦੇ ਵਾਸਤੇ ਵੀ ਕਦੇ ਅਸੀਂ ਨੇ ਕੋਈ ਤੇਲ ਪਵਾਇਆ ਹੋਵੇ ਜਾਂ ਕੋਈ ਹੋਰ ਕਦੇ ਕੋਈ ਪੈਸਾ ਉਹ ਕਰਿਆ ਹੋਵੇ।
ਹਾਂਜੀ, ਹਾਂਜੀ।
ਅਸੀਂ ਦੇਣਦਾਰ ਆ ਇਹ ਗੱਲ ਦੇ।
ਵੀ ਗਊਸ਼ਾਲਾ ਦੇ ਪੈਸੇ ਚੋਂ।
ਗਊਸ਼ਾਲਾ ਦੇ ਵਿੱਚ ਅਸੀਂ ਆਪਦੇ ਪੱਲਿਓਂ ਫੂਕ ਦਿਆਂਗੇ।
ਮੋਟਰਸਾਈਕਲ ਲੈ ਜਾਂਦੇ ਆ।
ਹਾਂਜੀ।
ਤੇ ਤੇਲ ਇੱਕ ਵੀ ਨਹੀਂ ਪਵਾਇਆ।
ਠੀਕ ਹੈ ਜੀ। ਸੋ ਮਿੱਤਰੋ, ਜਦੋਂ ਆ ਇੰਨੇ ਬੰਦੇ ਆਪਣੇ ਪਿੰਡ ਦੇ ਹਨਾ ਨਿਸ਼ਕਾਮ ਸੇਵਾ ਕਰ ਰਹੇ ਆ, ਤਾਂ ਕਿੱਡੀ ਕੁ ਵੱਡੀ ਗੱਲ ਆ ਜੇ ਵਧੀਆ ਸੇਵਾਵਾਂ ਕਰ ਦੋਗੇ। ਨਾਲੇ ਗਊ ਨੂੰ ਤਾਂ ਮਾਤਾ ਦਾ ਦਰਜਾ ਦਿੱਤਾ ਹੋਇਆ, ਤੜਕੇ ਦੇ ਫਿਰਦੇ ਨੇ।
ਵਿੱਚ ਲੋਕ ਪੁੱਠਾ ਵੀ ਬੋਲਦੇ ਨੇ ਸਾਨੂੰ।
ਵਿੱਚ ਲੋਕ ਪੁੱਠਾ
ਪੁੱਠਾ ਵੀ ਬੋਲਦੇ ਨੇਗੇ।
ਅੱਛਾ ਜੀ।
ਬਹੁਤ ਜ਼ਿਆਦਾ ਬੋਲਦੇ ਨੇ।
ਜਿਹਨੇ ਨਹੀਂ ਪਾਉਣੀ ਨਾ ਪਾਓ, ਪੁੱਠਾ ਬੋਲਣ ਦਾ ਤਾਂ ਹੱਕ ਨਹੀਂ ਨਾ। ਪੁੱਠਾ ਬੋਲਣ ਦਾ ਤਾਂ ਕੀ ਹੱਕ ਬਣਦਾ ਯਾਰ? ਤੁਸੀਂ ਅਗਲਾ ਅੰਦਰ ਵੜ ਜਾਓ ਭਾਈ, ਕਹਿ ਦਿਓ ਵੀ ਅਸੀਂ ਤਾਂ ਪਾਉਂਦੇ ਨਹੀਂ। ਗਾਂਹ ਪੁੱਠਾ ਸਿੱਧਾ ਬੋਲਣ ਦੀ ਕੀ ਲੋੜ?
ਲੈਣਾ ਸਰਦਾ ਸਮਾਨ ਜਿੰਨਾ ਜਿਹਨੇ ਪਾਉਣਾ ਓਨਾ ਪਾ ਦਿਓ।
ਹਾਂ।
ਨਹੀਂ ਕੋਈ ਉਹ ਨਹੀਂ, ਆਪਾਂ ਨੂੰ ਮੈਂ ਨਹੀਂਗਾ।
ਠੀਕ ਹੈ। ਲਓ ਭਾਈ, ਮੇਰੇ ਪਿੰਡ ਹੀਰੋਂ ਕਲਾਂ ਤੇ ਢੇਪੀ ਵੀਰ, ਜਿੰਨਿਆਂ ਨੂੰ ਵੀ, ਜਿਹੜੇ ਪਿੰਡਾਂ ਨੂੰ ਇਹ ਗਊਸ਼ਾਲਾ ਲੱਗਦੀ ਹੈ, ਜਿੰਨੇ ਵੀ ਬੰਦੇ ਵੀਡੀਓ ਦੇਖ ਰਹੇ ਹੋ, ਸਰਦਾ ਸਮਾਨ, ਕਣਕ, ਪੈਸੇ, ਜਾਂ ਉੱਥੇ ਤੁਸੀਂ ਕੋਈ ਫੀਡ ਦੀ ਬੋਰੀ ਜਾਂ ਕੋਈ ਆਟਾ ਦਾਣਾ ਕੁਝ ਵੀ ਦੇ ਕੇ ਆਉਣਾ ਚਾਹੁੰਦੇ ਹੋ ਨਾ, ਤਾਂ ਢੇਪੀ ਜ਼ਰੂਰ ਜਾ ਕੇ ਬਾਈ ਬਣ ਕੇ ਦੇ ਕੇ ਆਓ, ਕਿਉਂਕਿ ਉਹ ਗਊਸ਼ਾਲਾ ਨਿਸ਼ਕਾਮ ਚੱਲ ਰਹੀ ਹੈ ਤੇ ਬਹੁਤ ਜ਼ਿਆਦਾ ਘਾਟੇ 'ਚ ਚੱਲ ਰਹੀ ਹੈ, ਘਾਟੇ 'ਚ ਹੀ ਚੱਲ ਰਹੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਵੀ ਇੱਕ ਤਰ੍ਹਾਂ ਦਾ ਉਹਨਾਂ ਦੇ ਗਊਆਂ ਦਾ ਇਲਾਜ ਖਾਤਰ ਪੈਸਾ ਲੱਗੀ ਜਾਂਦਾ।
ਇੱਕ ਕਿਸੇ ਘਟੀਏ ਬੰਦੇ ਨੇ ਉੱਥੇ ਕੁੰਡੀ ਫੜਾਈ ਹੈਗੀ।
ਅੱਛਾ। ਕਿਵੇਂ ਕਿਵੇਂ, ਕੀ ਕਰਤਾ ਉਹਨੇ?
ਕੁੰਡੀ ਫੜਾਤੀ ਗਊਸ਼ਾਲਾ 'ਚ, ਉਹ ਲਾਈ ਹੋਈ ਸੀਗੀ ਮੰਨ ਕੇ।
ਅੱਛਾ, ਡਾਇਰੈਕਟ ਚੱਲਦੀ ਸੀ ਲਾਈਟ।
ਡਾਇਰੈਕਟ ਚੱਲਦੀ ਸੀਗੀ।
ਵੇ ਗਊਸ਼ਾਲਾ 'ਚ ਕਿਹੜਾ ਕਿਸੇ ਦਾ ਘਰ ਹੈ ਹਨਾ ਬਈ?
ਹਾਂ, ਕਿਸੇ ਦਾ ਵੀ ਨਹੀਂ।
ਉੱਥੇ ਕਿਹੜਾ ਏਸੀ ਚੱਲਦੇ ਨੇ? ਕਿੱਡੀ ਯਾਰ, ਕਿੱਡੀ ਛੋਟੀ ਸੋਚ ਕਰੀ ਆ।
ਜੁਰਮਾਨਾ 1.5 ਲੱਖ ਰੁਪਇਆ ਪੈ ਗਿਆ ਜੀ।
ਅੱਛਾ, ਗਊਸ਼ਾਲਾ ਨੂੰ?
FIR ਕੱਟੀ ਹੋਈ ਆ ਉਹਦੀ।
ਗਊਸ਼ਾਲਾ ਦੇ ਨਾਂ ਤੇ?
ਬਠਿੰਡੇ ਤੋਂ ਸਟਾਫ ਆਉਂਦਾ ਉਹਦੇ ਘਰੇ।
ਅੱਛਾ।
ਜਿਹਦੇ ਨਾਂ ਤੇ ਮੀਟਰ ਹੈਗਾ।
ਅੱਛਾ, ਅੱਛਾ। ਕਿੱਡੀ ਯਾਰ ਘਟੀਆ ਗੱਲ ਆ ਬਾਈ। ਸਰਕਾਰ ਨੂੰ ਵੀ ਬੇਨਤੀ ਆ ਵੀ ਆਹ ਸਾਡੇ ਗਊਸ਼ਾਲਾ ਵਾਲੇ ਬਾਈਆਂ ਦੀ ਸੁਣੋ ਯਾਰ, ਕਿੱਡੀ ਕੁ ਗੱਲ ਆ। ਇਹਨਾਂ ਨੇ ਕਿਹੜਾ ਯਾਰ ਆਪਦੇ ਘਰੇ ਮੀਟਰ ਲਵਾਇਆ ਜਾਂ ਘਰੇ ਏਸੀ ਲਾਏ ਨੇ? ਗਊਸ਼ਾਲਾ ਦੇ ਮੀਟਰ ਦੀ ਬਿੱਲ ਆ, ਉਹਨੂੰ ਮਾਫ ਕਰਕੇ ਉਹ ਬੰਦੇ ਦੇ ਜਿਹੜੀ FIR ਆ ਉਹਨੂੰ ਵੀ ਮਾਫ ਕਰੋ ਤੇ ਗਊਸ਼ਾਲਾ ਵੱਧ ਤੋਂ ਵੱਧ ਇਹਨਾਂ ਨੂੰ ਤਰੱਕੀ ਕਰਨ ਵਾਸਤੇ ਇਹਨਾਂ ਦਾ ਸਹਿਯੋਗ ਦਿਓ। ਧੰਨਵਾਦ ਜੀ ਬਾਬਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਾਣੀ, ਜਲ ਪਾਣੀ ਛਕੋ, ਆਜੋ, ਆਜੋ, 2 ਮਿੰਟ ਲੱਗਣਗੇ।
ਨਾ ਬਾਜੀ, ਫਿਰ ਸਾਨੂੰ ਟਾਈਮ ਤੈਨੂੰ
ਚਾਹ ਪੀਨੇ ਆਪਾਂ, 1-1 ਮਿੰਟ ਲੱਗੂਗਾ। ਠੀਕ ਹੈ ਜੀ।
ਧੰਨਵਾਦ।
ਸ਼ੁਕਰੀਆ ਜੀ।